ਇਹਨੇ ਬੋਰ ਲਾਇਸੈਂਸ ਹੈਗਾ ਕਿਤੀ ਬੋਰ ਲਾਇਸੈਂਸ ਹੈ ਫਪੜਾਈ ਕੀਤਾ ਹੈ ਤੇ ਇਹਦੀ ਆਰਸੀ ਇਹਦਾ ਹੀ ਇਨਸੋਰੈਂਸ ਹੈ ਨਾ ਉਹ ਵੀ ਨਹੀਂ ਪলিউਸ਼ਨ ਉਹ ਵੀ ਨਹੀਂ ਆਹ ਦੇਖੋ ਜੀ ਮੈਂ ਜਿਹੜੇ ਬੱਜਿਆਂ ਦੇ ਪੇਰੈਂਟਸ ਡੀਲਰ ਨੂੰ ਇਸ ਵਾਰ ਵੀ ਪੀ ਕਰਨਾ ਕਿ ਆਹ ਦੇਖੋ ਇਹਨੇ ਉੱਤੇ ਕੋਈ ਚੂਰ ਦਾ ਨਾਂ ਨਹੀਂ ਲਿਖਿਆ ਅਧਰੂ ਲਿਆ ਆਹ ਕੀ ਕੋਈ ਲਿਖਿਆ ਦੇ ਇਹ ਮਗਰ ਇਹਦਾ ਨੰਬਰ ਨਹੀਂ ਹੈਗਾ ਆ ਸਾਰੀ ਗੱਡੀਆਂ ਨੇ ਊੜ ਪਟੰਗ ਲਿਖ ਕੇ ਭਰੀ ਆ ਅਦਰ ਲਿਆ ਅਦਰ ਅਦਰ ਤੱਕ ਆਲੀ ਅਗਲੀ ਕੋਈ ਨਹੀਂ ਇਹਦੇ ਵੀ ਲਿਖਿਆ ਹੈ ਕੋਈ ਨੰਬਰ ਨਹੀਂ ਅਗਲੇ ਪਾਸੇ ਵੀ ਕੋਈ ਹਾਈ ਸਕੋਟੀ ਫਰੇਟ ਨਹੀਂ ਹੈਗੀ ਲੋਡ ਨੂੰ ਵਧੇ ਨੇ ਸਵਾਰੀਆਂ ਜਿਹੜੀਆਂ ਵਿੱਚ ਬੱਚੇ ਜਿਹੜੇ ਹੈ ਕੈਪੈਸਿਟੀ ਤੋਂ ਵੱਧ ਦੇ ਵਿੱਚ ਭਾਏ ਆ ਇਹ ਇਸ ਕਰਕੇ ਪੇਰੈਂਟਸ ਨੂੰ ਭਿੰਦੀ ਹੈ ਵੀ ਆਪਾਂ ਤੇ ਇਹਦਾ ਹੁਣ ਕਰਾਂਗੇ ਚਲਾਣ ਤੇ ਤੁਸੀਂ ਆਪਣੇ ਬੱਚੇ ਜਿਹੜੇ ਆ ਸੇਫ ਸਕੂਲ ਬਾਣ ਦੇ ਵਿੱਚ ਭੇਜੋ ਜਿਹਦੇ ਵਿੱਚ ਤੁਹਾਡੇ ਬੱਚੇ ਸੇਫ ਰਹਿਣ ਉਹਦੇ ਵਿੱਚ ਭੇਜੋ ਇਹਦੇ ਨਾਂ ਇਹਦੇ ਕੋਲ ਇੰਸ਼ੋਰਸ ਨਾ ਇਹਦੇ ਕੋਲ ਪੋਲੂਸ਼ਨ ਨਾ ਇਹਦੇ ਕੋਲ ਆਰਟੀ ਨਾ ਇਹਦਾ ਲਾਇਸੈਂਸ ਬਣਿਆ ਤੇ ਤੁਸੀਂ ਇਹ ਜਿਆ ਕੀਮਤੀ ਜਾਨਾਂ ਨੇ ਇਹਦੇ ਵਿੱਚ ਭਾਈਆਂ ਨੇ ਇਹਦਾ ਕੀ ਬਣੂਗਾ ਆਗੇ ਸਾਰੇ ਜਿਹੜੇ ਨੇ ਅਸੀਂ ਗੱਡੀ ਦਾ ਅਰੇਂਜਮੈਂਟ ਕਰਕੇ ਇਹਦੇ ਵਿੱਚ ਜਿਹੜੇ ਬੱਚੇ ਭੇਜ ਰਹੇ ਆ ਔਰ ਆ ਗੱਡੀ ਜਿਹੜੀ ਆ ਗੱਡੀ ਨੂੰ ਅਸੀਂ ਬੌਂਡ ਕਰ ਰਹੇ ਆ ਬੱਚੇ ਜਿਹੜੇ ਨੇ ਇਹਦੇ ਵਿੱਚ ਗੱਡੀ ਵਿੱਚ ਭੇਜੇ